ਬਾਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਹੈ? ਉਮੀਦ ਕਰਦਾ ਵੀ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਬਾਈ ਤੁਹਾਨੂੰ ਇੱਕ ਜਾਣਕਾਰੀ ਦੇਣੀ ਸੀ ਮੈਂ। ਬਾਈ ਆਪਣੇ ਸਕੂਲਾਂ 'ਚੋਂ ਫੋਨ ਤੁਹਾਨੂੰ ਵੀ ਆਏ ਹੋਣੇ ਆ ਵੀ ਬੱਚਿਆਂ ਦੇ ਆਧਾਰ ਕਾਰਡ ਤੇ ਬੱਚਿਆਂ ਦੀ ਮਾਂ ਦਾ ਆਧਾਰ ਕਾਰਡ ਲੈ ਕੇ ਆਇਓ। ਬਾਈ ਕੋਈ ਲੋੜ ਨਹੀਂ ਆਧਾਰ ਕਾਰਡ ਦੇਣ ਦੀ, ਠੀਕ ਹੈ। ਜਿਵੇਂ ਕਰੋਨਾ ਮੌਕੇ ਨਹੀਂ ਇਹਨਾਂ ਨੇ ਕਿਹਾ ਸੀਗਾ ਵੀ ਜਿਹਨੇ ਨਾ ਟੀਕਾ ਲਵਾਇਆ ਉਹਦੀ ਪੈਨਸ਼ਨ ਨਹੀਂ ਲੱਗਣੀ, ਉਹਦਾ ਆਹ ਨਹੀਂ ਹੋਣਾ, ਉਹਦਾ ਆਹ ਨਹੀਂ ਹੋਣਾ, ਠੀਕ ਹੈ। ਉਵੇਂ ਹੀ ਆਪਣੇ ਬੱਚਿਆਂ ਦੇ ਐਕਸਪੈਰੀਮੈਂਟ ਕਰਨਾ ਇਹਨਾਂ ਨੇ, ਟੀਕੇ ਲਾਉਣਗੇ, ਕੁਛ ਵੀ ਕਰ ਸਕਦੇ ਆ। ਫਿਰ ਆਪਾਂ ਕੋਰਟ 'ਚ ਵੀ ਨਹੀਂ ਜਾ ਸਕਦੇ। ਕੋਰਟ ਜਾਵਾਂਗੇ, ਅਗਲੇ ਨੇ ਕਹਿਣਾ, ਭਰਾਵਾ ਤੁਹਾਡੀ ਮਨਜ਼ੂਰੀ ਤੁਹਾਡੇ ਮਾਂ ਪਿਓ ਨੇ ਦਿੱਤੀ ਤਾਂ ਹੈ। ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਆ, ਆਧਾਰ ਕਾਰਡ ਨਾ ਦਿਓ, ਉਹ ਜ਼ਬਰਦਸਤੀ ਨਹੀਂ ਲੈ ਸਕਦੇ ਆਪਣੇ ਤੋਂ ਸਕੂਲ ਵਾਲੇ। ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਬਾਈ। ਆਧਾਰ ਦੇ ਕਾਰਡ ਦੇਣ ਦੀ ਕੋਈ ਲੋੜ ਨਹੀਂ ਸਕੂਲ ਵਾਲਿਆਂ ਨੂੰ। ਧੰਨਵਾਦ ਬਾਈ।